ਗੁਰੂ ਕਬੀਰ ਮਹਾਰਾਜ ਦੀ ਪਾਵਨ ਹਜ਼ੂਰੀ ਦੇ ਵਿੱਚ ਬੈਠੀ ਸਮੂਹ ਸਾਧ ਸੰਗਤ ਨੂੰ ਸਤਿਗੁਰੂ ਕਬੀਰ ਮਹਾਰਾਜ ਜੀ ਦੇ ਜਨਮ ਦਿਨ ਨੂੰ ਸਮਰਪਿਤ ਸਮਾਰੋਹ ਦੀਆਂ ਲੱਖ ਲੱਖ ਵਧਾਈਆਂ। ਤੇ ਸਭ ਤੋਂ ਵੱਡੇ ਵਧਾਈ ਦੇ ਪਾਤਰ ਮੇਰੇ ਵੀਰ ਅਰੁਣ ਸੰਦਲ ਜੀ, ਸਤਿਗੁਰੂ ਕਬੀਰ ਟਾਈਗਰ ਫੋਰਸ ਦੇ ਮੁਖੀ, ਜਿਹੜੇ ਹਰ ਸਾਲ ਇੱਦਾਂ ਹੀ ਧੂਮਧਾਮ ਦੇ ਨਾਲ ਹਰ ਮੂਲ ਨਿਵਾਸੀ ਰਹਿਬਰ ਦਾ ਜਨਮ ਦਿਹਾੜਾ ਮਨਾ ਕੇ ਉਹਨਾਂ ਦੇ ਜਿਹੜੇ ਵਿਚਾਰ ਆ ਘਰ ਘਰ ਤੱਕ ਪਹੁੰਚਾਉਂਦੇ ਆ। ਮੈਂ ਬੜਾ ਪ੍ਰਭਾਵਿਤ ਹਾਂ ਡਾਕਟਰ ਸ਼ਿਵਦਿਆਲ ਜੀ ਦੀ ਗੱਲ ਤੋਂ ਵੀ ਉਹਨਾਂ ਨੇ ਕਿਹਾ ਵੀ ਆਪਣੇ ਗੁਰੂਆਂ ਦੀ ਜੈ ਜੈਕਾਰ ਨਾ ਕਰੋ, ਉਹਨਾਂ ਦੇ ਕਹੇ ਹੋਏ ਰਾਸਤੇ ਤੇ ਚੱਲੋ। ਜੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਆਪਣੇ ਗੁਰੂ ਸਤਿਗੁਰੂ ਕਬੀਰ ਜੀ ਨੂੰ ਪੜ੍ਹਿਆ ਤੇ ਉਹਨਾਂ ਨੇ ਮੰਨਿਆ ਵੀ ਗਿਆ। ਉਹਨਾਂ ਨੇ ਸਮਾਨਤਾ ਦੀ ਗੱਲ ਕੀਤੀ, ਉਹਨਾਂ ਨੇ ਏਕਤਾ ਦੀ ਗੱਲ ਕੀਤੀ। ਉਹ ਜਾਤ ਪਾਤ ਦਾ ਬੀਜ ਨਾਸ਼ ਉਹਨਾਂ ਦੀ ਜਿਹੜੀ ਕਿਤਾਬ ਆਈ, ਉਹ ਉਹਨਾਂ ਨੇ ਪ੍ਰਭਾਵਿਤ ਹੋ ਕੇ ਸਤਿਗੁਰੂ ਕਬੀਰ ਜੀ ਤੋਂ ਲਿਖੀ ਤੇ ਲੋਕਾਂ ਤੱਕ ਗੱਲ ਪਹੁੰਚਾਈ ਵੀ ਜਿੰਨਾ ਚਿਰ ਮੂਲ ਨਿਵਾਸੀ ਸਮਾਜ ਜਾਤ ਪਾਤ ਦੇ ਵਿੱਚ ਵੰਡਿਆ ਰਹੇਗਾ, ਉਨਾ ਚਿਰ ਜਿਹੜੀਆਂ ਤਸ਼ੱਦਦਾਂ ਉਹ ਇੱਦਾਂ ਹੀ ਸਮਾਜ ਦੇ ਉੱਤੇ ਹੁੰਦੀਆਂ ਰਹਿਣਗੀਆਂ। ਤੇ ਮੈਂ ਇੱਕ ਵਾਰੀ ਫਿਰ ਸਮੂਹ ਸਾਧ ਸੰਗਤ ਨੂੰ ਇਸ ਪਾਵਨ ਦਿਹਾੜੇ ਤੇ ਬਹੁਤ ਲੱਖ ਲੱਖ ਵਧਾਈ ਦਿੰਦਾ। ਤੇ ਅੱਜ ਦੇ ਦਿਨ ਮੈਂ ਬੇਨਤੀ ਕਰਨਾ ਚਾਹੁੰਦਾ ਵੀ ਅੱਜ ਅਸੀਂ ਇੱਥੋਂ ਪ੍ਰਣ ਲੈ ਕੇ ਚੱਲੀਏ ਵੀ ਅਸੀਂ ਆਪਣੇ ਗੁਰੂਆਂ ਦੀ ਜਿਹੜੀ ਵਿਚਾਰਧਾਰਾ ਤੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦਾ ਜਿਹੜਾ ਸੰਦੇਸ਼ ਆ, ਉਹਨੂੰ ਅਸੀਂ ਇੰਪਲੀਮੈਂਟ ਕਰੀਏ। ਕਿਉਂਕਿ ਅਰੁਣ ਸੰਦਲ ਜੀ ਦੀ ਜੇ ਗੱਲ ਕਰ ਲਈਏ ਤੇ ਘਰ ਦੇ ਵਿੱਚੋਂ ਕ੍ਰਾਂਤੀ ਸ਼ੁਰੂ ਹੁੰਦੀ ਆ। ਤੇ ਮੈਂ ਬਹੁਤ ਹੀ ਜ਼ਿਆਦਾ ਪ੍ਰਭਾਵਿਤ ਹਾਂ ਆਪਣੇ ਵੀਰ ਅਰੁਣ ਸੰਦਲ ਜੀ ਤੋਂ, ਕਿਉਂਕਿ ਇਹਨਾਂ ਦੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਦੀ ਗੱਲ ਨੂੰ ਮੰਨ ਕੇ ਆਪਣੇ ਬੱਚਿਆਂ ਨੂੰ ਉੱਚ ਸਿੱਖਿਆ ਵੀ ਦਵਾਈ ਹੈ, ਤਾਂ ਉਹਦੇ ਨਾਲ ਨਾਲ ਅੱਜ ਇਹਨਾਂ ਦੀ ਬੇਟੀ ਨੈਸ਼ਨਲ ਲੈਵਲ ਤੇ ਚੈਂਪੀਅਨਸ਼ਿਪ ਬਾਕਸਿੰਗ ਦੀ ਜਿੱਤ ਕੇ ਆਈ ਹੈ। ਮੈਂ ਇੱਕ ਵਾਰੀ ਕਹਾਂਗਾ ਬੇਟੀ ਦੇ ਨਾਮ ਤੇ ਤਾੜੀਆਂ ਮਾਰਦੀਆਂ ਜਾਣ, ਕਿਉਂਕਿ ਗੱਲਾਂ ਕਰਨੀਆਂ, ਕਹਿਣੀ ਤੇ ਕਥਨੀ 'ਚ ਫਰਕ ਹੁੰਦਾ। ਜੇਕਰ ਤੁਸੀਂ ਕੋਈ ਗੱਲ ਕਹਿੰਦੇ ਹੋ ਤਾਂ ਉਹ 'ਤੇ ਅਮਲ ਵੀ ਕਰਨਾ ਚਾਹੀਦਾ, ਜੋ ਅਮਲ ਅਰੁਣ ਸੰਦਲ ਜੀ ਨੇ ਕੀਤਾ। ਤੇ ਹਰ ਸਮਾਜ ਦੇ ਇਹ ਹੀਰੋ ਨੇ। ਇਹ ਜ਼ਰੂਰੀ ਨਹੀਂ ਕਿ ਕਬੀਰ ਸਮਾਜ ਦੇ ਵਿੱਚ ਪੈਦਾ ਹੋਏ ਆ, ਇਹ ਵਾਲਮੀਕੀ ਸਮਾਜ ਦੇ ਕਿਸੇ ਵੀ ਮੰਚ ਤੇ ਚਲੇ ਜਾਣ, ਇਹਨਾਂ ਦਾ ਉਦਾਂ ਹੀ ਮਾਣ ਸਤਿਕਾਰ ਹੁੰਦਾ। ਜੇ ਰਵਿਦਾਸ ਮਹਾਰਾਜ ਜੀ ਦਾ ਕੋਈ ਦਿਹਾੜਾ ਹੁੰਦਾ, ਉੱਥੇ ਆ ਜਾਣ ਤਾਂ ਉੱਥੇ ਵੀ ਬਹੁਤ ਇਹਨਾਂ ਦਾ ਮਾਣ ਸਨਮਾਨ ਹੁੰਦਾ। ਇਹੋ ਜਿਹੀਆਂ ਸ਼ਖਸੀਅਤਾਂ ਜਿਹੜੀਆਂ ਬਹੁਤ ਘੱਟ ਸਮਾਜ ਦੇ ਵਿੱਚ ਪੈਦਾ ਹੁੰਦੀਆਂ। ਪਰ ਮੈਂ ਭੰਡੋਰੀ ਸਾਹਿਬ ਦੀ ਵੀ ਗੱਲ ਤੋਂ ਬੜਾ ਪ੍ਰਭਾਵਿਤ ਹਾਂ, ਬੜਾ ਸਹਿਮਤ ਹਾਂ ਵੀ ਇਹੋ ਜਿਹੇ ਸਮੋਕਰ ਸਮਾਜ ਦੇ ਵਿੱਚ ਹੋਣੇ ਚਾਹੀਦੇ ਜੋ ਦਿਸ਼ਾ ਨਿਰਦੇਸ਼ ਦਿੰਦੇ ਆ। ਵੀ ਅੱਜ ਤੋਂ ਕਈ ਦਸ਼ਕ ਪਹਿਲੇ ਆਲਮ ਸਾਹਿਬ ਜਿਹੜਾ ਉਹਨਾਂ ਮਾਰ ਗਏ ਤੇ ਅਸੀਂ ਉਹਨਾਂ ਦੀ ਗੱਲ ਤੇ ਵੀ ਪਹਿਰਾ ਨਹੀਂ ਦਿੱਤਾ। ਉਹਨਾਂ ਨੇ ਕਿਹਾ ਸੀ ਕਿ ਉਹ ਮੁੱਕੜ ਮਾਰੀ ਬੈਠਾ, ਉੱਠ ਦਲਿਤ ਭਰਾਵਾ ਚੱਜ ਕਰ ਲਾ, ਕੰਮ ਤੈਨੂੰ ਹੀ ਕਰਨਾ ਪੈਣਾ, ਭਾਵੇਂ ਕੱਲ੍ਹ ਕਰ ਲਈ ਤੇ ਭਾਵੇਂ ਅੱਜ ਕਰ ਲਾ। ਜੋ ਸਮਾਜ ਤੇ ਤਸ਼ੱਦਦ ਹੋ ਰਹੀ ਹੈ, ਇਸ ਵੇਲੇ ਸਮਾਂ ਆ ਅੱਗੇ ਹੋ ਕੇ ਲੜਨ ਦਾ। ਅੱਜ ਸਮਾਂ ਆ ਸਾਨੂੰ ਅੱਗੇ ਹੋ ਕੇ ਸੰਵਿਧਾਨ ਦੀ ਰਾਖੀ ਤੇ ਪਹਿਰਾ ਦੇਣ ਦਾ। ਤੇ ਇਸ ਕਰਕੇ ਜੋ ਇਹ ਸਮਾਗਮ ਕਰਾਉਂਦੇ ਆ ਹਰ ਵਾਰ, ਚਾਹੇ ਇਹ ਸਮਾਜਿਕ ਕਰਾਉਣ, ਚਾਹੇ ਧਾਰਮਿਕ ਕਰਾਉਣ, ਉਹਦੇ ਵਿੱਚ ਇਹੋ ਜਿਹੇ ਸੰਦੇਸ਼ ਜਿਹੜੇ ਲੋਕਾਂ ਦੇ ਘਰ ਘਰ ਤੱਕ ਪਹੁੰਚਾਉਂਦੇ ਆ ਤੇ ਜਿਹੜੀ ਸਮਾਜਿਕ ਕ੍ਰਾਂਤੀ ਦੇ ਵਿੱਚ ਬਹੁਤ ਵੱਡਾ ਹੱਥ ਆ ਸੰਗਤ ਜੀ ਦਾ, ਕਿਉਂਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਕਹਿ ਗਏ ਸੀ ਵੀ ਰਾਜਨੀਤਿਕ ਕ੍ਰਾਂਤੀ ਤੋਂ ਪਹਿਲਾਂ ਸਮਾਜਿਕ ਕ੍ਰਾਂਤੀ ਜ਼ਰੂਰੀ ਹੈ। ਜਿੰਨਾ ਚਿਰ ਸਮਾਜ ਦੇ ਵਿੱਚ ਕ੍ਰਾਂਤੀ ਨਹੀਂ ਹੋਏਗੀ, ਅੱਛੇ ਬੁਰੇ ਦਾ ਨਹੀਂ ਪਤਾ ਹੋਏਗਾ, line of way, line of action ਦਾ ਨਹੀਂ ਪਤਾ ਹੋਊਗਾ, ਦੁਸ਼ਮਣ ਤੇ ਦੋਸਤ ਦੀ ਪਛਾਣ ਨਹੀਂ ਹੋਏਗੀ, ਓਨਾ ਚਿਰ ਅਸੀਂ ਜੰਗ ਜਿੱਤ ਨਹੀਂ ਸਕਦੇ। ਤੇ ਮੈਂ ਇੱਕ ਵਾਰ ਫਿਰ ਇਸ ਮੰਚ ਤੋਂ ਸਮੂਹ ਸਾਧ ਸੰਗਤ ਨੂੰ ਸਤਿਗੁਰੂ ਕਬੀਰ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਜੈ ਭੀਮ, ਜੈ ਭਾਰਤ।